ਪਤਾ ਲੱਗਦਾ ਜਦੋਂ ਪਿੰਡਾਂ ਜਾਂਦੇ ਨਾ, ਪਿੰਡਾਂ ਦਾ ਮਾਹੌਲ ਸ਼ਾਂਤ ਹੁੰਦਾ, ਮਨ ਐਂ ਸ਼ਾਂਤ ਹੋ ਜਾਂਦਾ ਵੀ ਹਾਂ ਯਾਰ, ਚੁੱਪਚਾਪ ਮਾੜਾ। ਹੁਣ ਹੁਣ ਜੇ ਸ਼ਹਿਰ 'ਚ ਹੋ ਜਾਂਦਾ, ਦਿਮਾਗ ਨੂੰ ਰਿਲੈਕਸ ਹੋਣ ਵਾਸਤੇ ਨਾ ਥੋੜ੍ਹਾ ਸ਼ਾਂਤ ਮਾਹੌਲ ਦੀ ਬਹੁਤ ਜ਼ਰੂਰਤ ਹੁੰਦੀ ਹੈ। ਜੇਕਰ ਘੱਟ ਹੁੰਦਾ ਮਾਹੌਲ ਸ਼ਾਂਤ ਰਹਿੰਦਾ, ਦਿਮਾਗ ਸ਼ਾਂਤ ਰਹਿੰਦਾ ਵਾ, ਬੰਦਾ ਰਹਿੰਦਾ ਰਿਲੈਕਸ। ਪਰ ਜਦੋਂ ਸ਼ੋਰ ਸ਼ਰਾਬਾ ਹੋ ਜਾਂਦਾ, ਚੀਂ ਚੀਂ ਰੱਬ ਜਾਂਦਾ, ਤੇ ਦਿਮਾਗ ਡਿਸਟਰਬ ਹੁੰਦਾ, ਉਹ ਫਿਰ ਬੜੀ ਦਿੱਕਤ ਖੜ੍ਹੀ ਹੁੰਦੀ ਹੈ। ਆਹ ਡਿਪਰੈਸ਼ਨ ਦੇ ਅੱਧੇ ਤੋਂ ਬਿਮਾਰੀਆਂ ਦਾ ਇਹਦਾ ਕਾਰਨ ਹੀ ਹੈ। ਮਤਲਬ ਚੌਵੀ ਘੰਟੇ ਬੰਦਾ ਚੀਂ ਚਿਹਾੜੇ 'ਚ ਰਹਿੰਦਾ ਹੈ, ਚੌਵੀ ਘੰਟੇ।
ਆ ਸਾਡੇ ਸਰਪੰਚ ਸਾਹਿਬ ਆ ਗਏ ਜੀ, ਬੂਟਾ ਸਿੰਘ ਲਾਈਨਮੈਨ ਬਿਜਲੀ ਦੇ, ਕਰਮਜੀਤ ਸਿੰਘ। ਆ ਜਾਓ, ਆ ਜਾਓ, ਜੁੜ ਜਾਓ, ਲਾਈਵ ਜੁੜ ਜਾਓ।
ਪਿੱਛੇ ਹੋ ਗਈ।
ਆਪਣੀ ਲਾਈਵ ਚੱਲਦੀ ਆ ਜੀ, ਜੁੜੋ, ਛੇਤੀ ਜੁੜੋ।
ਧੰਨਵਾਦ ਜੀ, ਧੰਨਵਾਦ ਜੁੜਨ ਲਈ ਤੁਹਾਡਾ ਸਵਾਗਤ ਹੈ ਲਾਈਵ ਵਿੱਚ। ਆਪਣੇ ਖੂਨਦਾਨ ਕੈਂਪ ਲੱਗ ਰਿਹਾ, ਖੂਨਦਾਨ ਕੈਂਪ ਖੀਵੇ ਦਿਆਲੂ ਵਾਲੇ, ਜ਼ਿਲ੍ਹਾ ਮਾਨਸਾ। ਲਾਇਕ ਡਨ ਕਰੋ ਜੀ, ਸਵਾਗਤ ਤੁਹਾਡਾ, ਧੰਨਵਾਦ। ਕਮੈਂਟ ਕਰ ਵੀਰ ਮੇਰਾ, ਕਮੈਂਟ।
ਇੱਕ ਇੱਧਰ ਵੀ ਇੱਕ ਇੱਧਰ ਕਰ ਦੇ। ਪਾਸੇ ਤੋਂ ਪਾਸੇ ਤੋਂ ਸਾਈਡ ਤੋਂ ਕਰ ਲੈ, ਕੈਮਰਾ ਸਾਈਡ ਕਰ ਲੈ, ਸਾਈਡ ਤੋਂ।
ਧੰਨਵਾਦ ਜੀ, ਧੰਨਵਾਦ, ਲਾਇਕ ਕਰਨ ਲਈ ਧੰਨਵਾਦ। ਭੈਣ ਕਬੀਰ ਭਰਾ ਦੱਸ ਵੀ ਕਮੈਂਟ ਕਰਕੇ। ਖੂਨਦਾਨ ਕੈਂਪ ਹੈ ਦਿਆਲੂ ਵਾਲੇ ਤੀਸਰਾ।
ਮੋੜ ਕੇ ਰੱਖ ਲੈ ਬਾਈ, ਮੋੜ ਕੇ ਰੱਖ ਲਈ।
ਮੋੜ ਕੇ ਬੰਦ ਨਾ ਕਰੀ ਬਈ ਇਹਨੂੰ। ਇਹ ਪੰਦਰਾਂ ਦੀ ਤਾਂ ਲੋੜ ਹੀ ਨਹੀਂ, ਇੱਕ ਦੋ ਮਿੰਟ ਹੀ ਬਹੁਤ ਹੈ। ਮੈਂ ਤਾਂ ਐਂ ਕਰਦਾ, ਘੁੱਟ ਕੇ ਜਦੋਂ ਬੰਦ ਕਰਤਾ, ਚੱਲ ਐਂ ਤਾਂ ਨਾ ਕੁਛ ਨਹੀਂ ਹੁੰਦਾ।
ਸੌ ਬੱਤੀ ਵਾਰੀ ਬਾਈ।
ਇੱਕ ਜਣਾ ਹੀ ਜੁੜਿਆ ਇਹ।
ਨਾ ਸ਼ੇਅਰ ਕਰ ਦਾਂਗੇ ਬਾਅਦ ਚ ਅਸੀਂ। ਫੇਸਬੁੱਕ ਤੇ ਅਸੀਂ ਬਾਅਦ ਚ ਕਰ ਦਾਂਗੇ।
ਹਾਂ, ਐਂ ਹੋ ਜੀ। ਹਾਂ ਹਾਂ, ਇਹ ਧੰਨਵਾਦ ਜੀ, ਧੰਨਵਾਦ ਜੁੜਨ ਲਈ ਧੰਨਵਾਦ। ਆਪਣਾ ਭੋਲਾ ਸਿੰਘ ਖੜਾ ਜੀ, ਸੁਖਵਿੰਦਰ ਸਿੰਘ ਖੜਾ ਜੀ ਬਿਜਲੀ ਮੁਲਾਜ਼ਮ, ਕਰਮਜੀਤ ਸਿੰਘ ਲਾਈਨਮੈਨ, ਜੀਵਨ ਸਿੰਘ ਜਿਸ ਨੇ ਖੂਨਦਾਨ ਕੀਤਾ। ਤੇ ਤੇਰਾ ਨਾਮ ਕੀ ਆ ਬਾਈ? ਹੈਂ? ਅਰਵਿੰਦਰ ਸਿੰਘ ਖੜਾ ਜੀ, ਖੂਨਦਾਨ ਕੈਂਪ ਦਿੱਤਾ ਜਿਹੜੇ ਨੇ। ਸਰਪੰਚ ਖੜਾ ਜੀ ਬੂਟਾ ਸਿੰਘ, ਆਪਣੇ ਡਾਕਟਰ ਸਾਹਿਬ ਖੜੇ ਨੇ ਜੀ, ਸੁਖਚੈਨ ਸਿੰਘ ਖੜਾ ਜੀ, ਕੁਲਵਿੰਦਰ ਸਿੰਘ ਜੀ, ਹੈਪੀ ਸਿੰਘ ਵਪਾਰੀ ਖੜਾ ਜੀ, ਬਹੁਤ ਮਸ਼ਹੂਰ ਆ ਜੀ ਇਹ ਆਪਣਾ। ਆਹ ਗੱਗੀ ਸਿੰਘ ਜੀ, ਗੋਬਿੰਦ।
ਫੋਟੋ ਖਿੱਚੇ ਤੁਹਾਡੇ ਤੇ ਤੂੰ ਵਿਚਾਲੇ ਆਏ ਖੜਾ
ਜੁੜੇ ਹੋਏ ਨੇ,
ਲਾਈਵ ਹੈ, ਵਿਚਾਲੇ ਨਹੀਂ, ਲਾਈਵ ਹੈ, ਲਾਈਵ ਚਲਾ ਤੂੰ ਫੋਟੋ ਦਾ।
ਜੁੜੇ ਹੋਏ ਨੇ, ਜੁੜਿਆ ਦੀਆਂ ਹੈਗੇ।
ਹਾਂ, ਆ ਦੇਖ, ਇਹ ਬਾਅਦ ਚ ਵੀ ਦੇਖਣਗੇ ਸਾਰੀ, ਜਦੋਂ ਸ਼ੇਅਰ ਕਰਦੇ ਨਾ ਬਾਅਦ ਚ ਵੀ ਦੇਖਣਗੇ ਇਹ, ਤਾਂ ਹੀ ਟਾਈਮ ਮਿਲ ਜਾਂਦਾ ਮੈਨੂੰ। ਸਤਨਾਮ ਜੀ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਉਧਰ ਨੂੰ ਜੀ ਲਾਈਵ ਚੱਲਦਾ, ਲਾਈਵ ਹੈ।
ਖੂਨਦਾਨ ਕੈਂਪ ਕਰਨਾ ਜੀ, ਉਹ ਖੂਨਦਾਨ ਕੈਂਪ ਠੀਕ ਹੈ।
ਜੀ ਸਰ। ਫਿਰ ਆ ਜਾ ਹੁਣ ਕਰ ਲੈ ਮਾੜਾ ਮੋਟਾ ਕੁਛ ਕੀ ਕਰਨਾ ਗਾ। ਆਪਾਂ ਮਾੜੀ ਵੀਡੀਓ ਬਣਾ ਦੇ
ਇਹ ਉਹੀ ਆਪਣਾ
ਵੀ ਕਿੰਨਵਾਂ ਹੋਗਾ।
ਤੀਜਾ ਹੈ, ਤੀਸਰਾ।
ਆਪਾਂ ਬੋਲ ਕੇ ਦੱਸ ਦਈਏ
ਖੂਨਦਾਨ ਦਾ ਤੀਜਾ ਹੈ।
ਪਹਿਲਾਂ ਦੋ ਅਸੀਂ ਕਰਾ ਕੇ ਦੋ ਪਹਿਲਾਂ ਕਰਾਇਆ।
ਨਿੰਮਾ ਦਾ ਕਹਿੰਦਾ ਤੂੰ ਬਲੱਡ ਵੀ ਦੇ ਦੇ ਯਾਰ, ਬਲੱਡ ਵੀ ਲੈ ਲੈ।
ਬਲੱਡ ਵੀ ਦੇ ਸਕਦੇ ਹੋ।
ਹੋਰ।
ਆਹ ਦੇਖੋ ਜੀ, ਮਾਸਟਰ ਸਾਹਿਬ ਛੁੱਟੀ ਲੈ ਕੇ ਨਾ ਸਕੂਲ 'ਚ ਆਪਾਂ ਨੂੰ ਬਲੱਡ ਦੇਣ ਆਇਆ ਖੂਨ ਵਾਸਤੇ।
ਬਹੁਤ ਧੰਨਵਾਦ
ਹਾਂ, ਬਹੁਤ ਧੰਨਵਾਦ ਹੈ ਜੀ ਮੁਲਾਜ਼ਮਾਂ ਦਾ। ਆਪਾਂ ਪਿੰਡਾਂ ਵਾਲੇ ਉਹੀ ਅਨਪੜ੍ਹ ਰਹਿ ਗਏ।
ਹੈ।
ਬਣਾਉਣੀ ਹੈ ਵੀਡੀਓ ਫਿਰ?
ਹਾਂ, ਬਣਾਉਣੀ ਆਪਾਂ ਨੇ। ਸੋਚਿਆ ਨਾ
ਬਾਬਾ ਹੋ ਗਿਆ ਬਾਈ।
ਹੋ ਜਾਣਗੇ ਚਾਲੀ।
ਆਪਾਂ ਐਂਬੂਲੈਂਸ ਕੰਨੀ ਚੱਲਣਾ ਜੀ, ਐਂਬੂਲੈਂਸ ਕੰਨੀ। ਧੰਨਵਾਦ ਜੀ, ਧੰਨਵਾਦ ਜੁੜਨ ਲਈ ਧੰਨਵਾਦ ਤੁਹਾਨੂੰ। ਖੂਨ ਕੈਂਪ ਦਿਆਲੂ ਵਾਲੇ ਖੀਵੇ ਜੀ ਮਾਨਸਾ।
ਪ੍ਰਬੰਧ ਪੂਰਾ ਜੀ ਐਂਬੂਲੈਂਸਾਂ ਦਾ। ਤੇਰਾ ਨਾਮ ਕੀ ਹੈ ਬਾਈ? ਹਰਜਿੰਦਰ।
ਚਲੋ ਆਪਾਂ ਉਹ ਕਰੀਏ ਆ ਤੈਨੂੰ ਕੰਮ
ਹਰਜਿੰਦਰ ਸਿੰਘ ਜੀ ਖੂਨਦਾਨ ਕਰ ਰਿਹਾ ਜੀ ਖੀਵਾ ਦਿਆਲੂ ਵਾਲਾ। ਆਪਣਾ ਨਾਮ ਕੀ ਹੈ ਜੀ? ਕਰਨ ਸਿੰਘ ਜੀ। ਕਰਨ ਸਿੰਘ ਜੀ ਖੂਨਦਾਨ ਕੈਂਪ ਦੇ ਰਹੇ ਨੇ ਜੀ।
ਸਿਰੇ ਆ ਜਾ ਫਿਰ।
ਆਪਣੇ
ਕੰਨ ਖੋਲ੍ਹਣੇ ਚੈਨਲ ਵਾਲੇ, ਕੰਨ ਖੋਲ੍ਹਣੇ ਮੈਂ ਚੈਨਲ ਵਾਲੇ ਪੀਬੀ ਇਕੱਤੀ ਮੈਂ।
ਉਹ ਬਸ ਲਵੇ ਲਾਉਣੇ ਜਿਹੇ ਹੁੰਦੇ ਨੇ ਯਾਰ ਲੋਕ, ਬਸ ਮਸਲੇ ਹੁੰਦੇ ਨੇ ਆਪਣੇ ਤਾਂ, ਵਿੱਚ ਹੀ ਖੜੇ ਰਹਿੰਦੇ ਨੇ।
ਵਿੱਚ ਤਾਂ ਤੂੰ ਆਇਆ ਹੁਣ, ਅੱਜ ਤਾਂ ਸਵੇਰ ਦੀ ਆ।
Yes baby. ਨਹੀਂ ਲੱਭੀ।
ਇੱਕ ਦਾ ਇੱਕ ਦਾ ਸੂਈ ਵਾਲੀ ਵੱਡੀ ਹੈ।
ਆ ਬਹੁਤ ਲੈ ਚਲੋ ਜੀ, ਦੱਬ ਚਲੋ।
ਮੈਂ ਫੋਟੋ ਕਰ ਲਾਂ।
ਹਾਂ।
ਇੱਕ ਦਾ ਨਾਂ ਨਾਮ ਨਹੀਂ ਕਰਾਉਣਾ ਹੈਗਾ।